ਤੁਹਾਡੇ ਜਿਹੜੇ ਆ ਤੁਸੀਂ ਜਨਮ ਦਿਨ ਮਨਾਉਂਦੇ ਹੋ, ਤੁਹਾਡਾ ਐਜੂਕੇਸ਼ਨ ਸਿਸਟਮ ਈਸਾਈਆਂ ਦੀ ਦੇਣ ਹੈਗੀ ਆ, ਠੀਕ ਆ। ਤੁਸੀਂ ਆਪਣੇ ਗੁਰੂਕੁਲ ਭੁੱਲ ਗਏ, ਆਪਣਾ ਸਿੱਖ ਆਪਣੇ ਵਿਦਿਆਲੇ ਭੁੱਲ ਗਏ। ਤੁਹਾਡਾ ਜਿਹੜਾ ਕੈਲੰਡਰ ਹੈਗਾ ਜਿੱਥੇ ਤੁਸੀਂ ਤਰੀਕਾਂ ਦੇਖਣੀਆਂ, ਠੀਕ ਆ, ਤੁਸੀਂ ਜਿਹੜਾ ਸਮੇਂ ਸਾਰਣੀ ਦੇਖਣੀ ਆ, ਤੁਹਾਡੀ ਤਾਂ ਉਹ ਵੀ ਅੰਗਰੇਜ਼ਾਂ ਦੀ ਦਿੱਤੀ ਹੋਈ ਆ। ਤੁਸੀਂ ਆਪਣੇ ਵਿਕਰਮੀ ਕੈਲੰਡਰ ਤੇ ਨਾਨਕਸ਼ਾਹੀ ਕੈਲੰਡਰ ਉਹਨਾਂ ਨੂੰ ਵੀ ਭੁੱਲ ਗਏ। ਤੁਹਾਡਾ ਆਪਣਾ ਐਜੂਕੇਸ਼ਨ ਸਿਸਟਮ ਨਹੀਂ, ਤੁਹਾਡਾ ਆਪਣਾ ਮੈਡੀਕਲ ਸਿਸਟਮ ਨਹੀਂ, ਤੁਹਾਡਾ ਆਪ ਦਾ ਕੈਲੰਡਰ ਤੱਕ ਸਮਾਂ ਸਾਰਣੀ ਤੁਹਾਡੀ ਆਪ ਦੀ ਨਹੀਂ। ਤੁਸੀਂ ਅੰਗਰੇਜ਼ਾਂ ਦੇ ਦਿੱਤੇ ਹੋਏ ਜਨਮ ਦਿਨ ਮਨਾਉਂਦੇ ਹੋ। ਤੁਸੀਂ ਅੰਗਰੇਜ਼ਾਂ ਦਾ ਹੁਣ ਨਿਊ ਇਅਰ ਆਉਣ ਵਾਲਾ, ਪੂਰੀ ਦੁਨੀਆ ਨੇ ਪਾਗਲ ਹੋਣਾ, ਹਨਾ, ਪੂਰੀ ਦੁਨੀਆ ਨਿਊ ਇਅਰ ਮਨਾਉਂਦੀ ਫਿਰੂਗੀ। ਉੱਦਾਂ ਕਹਿਣਗੇ ਅਸੀਂ ਈਸਾਈ ਨਹੀਂ ਹੈਗੇ, ਪਰ ਯੀਸ਼ੂ ਦੇ ਜਨਮ ਦੇ ਦਿਨ ਤੋਂ ਸ਼ੁਰੂ ਹੋਇਆ ਸਾਲ, ਹਨਾ, ਆ ਹੁਣੇ ਕ੍ਰਿਸਮਸ ਆਣੀ ਹੈ ਤੇ ਕ੍ਰਿਸਮਸ ਦੇ 5 ਦਿਨਾਂ ਬਾਅਦ ਨਵਾਂ ਸਾਲ ਸ਼ੁਰੂ ਹੋ ਜਾਣਾ। ਯੀਸ਼ੂ ਦੇ ਜਨਮ ਤੋਂ ਪੰਜਵੇਂ ਦਿਨ ਨਵਾਂ ਸਾਲ ਸ਼ੁਰੂ ਹੋਣਾ ਤੇ 2025ਵਾਂ ਸਾਲ ਯੀਸ਼ੂ ਦੇ ਜਨਮ ਦਿਨ ਦਾ ਮਨਾਉਣਾ ਤੁਸੀਂ, ਹੈਂ। ਪਰ ਤੁਹਾਡੇ ਔਰ ਉਸ ਦਿਨ ਤੁਸੀਂ ਦੇਖੋ ਰਾਤ 12 ਵਜੇ ਦੇ ਪਟਾਕੇ, ਦੇ ਪਟਾਕੇ, ਦੇ ਆਤਿਸ਼ਬਾਜ਼ੀਆਂ। ਕਦੇ ਕਿਸੇ ਨੇ ਰਾਮਨੌਮੀ ਜਾਂ ਕਦੇ ਕਿਸੇ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਉਸ ਉਤਸ਼ਾਹ ਨਾਲ ਹਿੰਦੂ ਤੇ ਸਿੱਖਾਂ ਨੇ ਇਕੱਠੇ ਹੋ ਕੇ ਮਨਾਇਆ?